ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਗਾਵਾਂ ਬਾਈ ਕੋਲੇ ਹੈਗੀਆਂ ਨੇ ਦੋ ਚਾਰ ਬਾਈ, ਤੇ ਜ਼ਿਆਦਾ ਕੰਮ ਆ ਜਿਹੜਾ ਬਾਈ ਦਾ ਮੱਝਾਂ ਤੇ ਆ। ਮੱਝਾਂ ਬਾਈ ਕਹਿੰਦਾ ਆਪਾਂ ਵਧਾ ਰਹੇ ਆ ਬਾਈ, ਗਾਵਾਂ ਜਿਹੜੀਆਂ ਘਟਾ ਰਹੇ ਆ, ਉਹਦਾ ਕਰਕੇ ਬਾਈ ਵੇਚ ਰਿਹਾ। ਫਾਰਮ ਦਾ ਬਾਈ ਦਾ ਕੰਮ ਆ। ਮੱਝਾਂ ਦੀ ਗਿਣਤੀ ਕਾਫੀ ਜ਼ਿਆਦਾ ਨੇ, ਗਾਈਆਂ ਦੀ ਗਿਣਤੀ ਥੋੜੀ ਆ। ਜਿਵੇਂ ਜਿਵੇਂ ਬਾਈ ਕਹਿੰਦਾ ਸੂਣ ਵਾਲੀ ਹੋਈ ਜਾਂਦੀ, ਆਪਾਂ ਵੇਚੀ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਗੁਰਵਿੰਦਰ ਸਿੰਘ, ਪਿੰਡ ਜੈਮਲ ਸਿੰਘ ਵਾਲਾ ਬਾਈ।
ਠੀਕ ਆ।
ਨੇੜੇ ਪਿੰਡ ਆਪਾਂ ਨੂੰ ਆਲੀ ਕੇ ਰਹਿ ਜਾਂਦਾ ਤੇ ਇੱਧਰ ਰਾਈਆ ਰਹਿ ਜਾਂਦਾ, ਜ਼ਿਲ੍ਹਾ Barnala ਬਾਈ।
ਠੀਕ ਆ ਬਾਈ। ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ Barnala, ਤਹਿਸੀਲ ਤਪਾ ਬਾਈ।
ਤਹਿਸੀਲ ਬਾਈ ਤਪਾ।
ਠੀਕ ਆ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਈ ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਚਾਲੀ ਪੱਚੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਾਈ ਪੰਜ ਛੇ ਕੱਢ ਦੂ ਹਜੇ।
ਪੰਜ ਤੋਂ ਛੇ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ। ਰਿਕਾਰਡ ਬਾਈ ਇਹਨੇ ਪਹਿਲਾਂ ਨੇ ਵੀਹ ਕਿਲੋ ਦੁੱਧ ਕੱਢਿਆ।
ਆਪਣੇ ਫਾਰਮ ਦੀ ਬੈੜ ਆ ਬਾਈ?
ਹਾਂਜੀ ਹਾਂਜੀ ਆਪਣੇ ਬਾਰੇ।
ਠੀਕ ਆ। ਗਾਵਾਂ ਘਟਾ ਰਹੇ ਹੋ ਹਨਾ, ਤੇ ਮੱਝਾਂ ਦੀ ਗਿਣਤੀ ਵਧਾ ਰਹੇ ਹੋ।
ਹਾਂਜੀ ਹਾਂਜੀ। ਹਾਂ, ਮੱਝਾਂ ਵਧਾ ਰਹੇ ਹਾਂ ਜੀ। ਹਾਂਜੀ ਹਾਂਜੀ।
ਠੀਕ ਆ ਬਾਈ। ਕੁਛ ਥੋੜੀ ਜਗ੍ਹਾ ਦੀ ਵੀ ਪ੍ਰੋਬਲਮ ਆ ਨਾ।
ਹਾਂ ਹਾਂ, ਜਗ੍ਹਾ ਦੀ ਪ੍ਰੋਬਲਮ ਆ ਕੁਛ, ਤਾਂ ਕਰਕੇ ਜਿਵੇਂ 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 ਗਾਈਆਂ ਸੂਣ ਵਾਲੀਆਂ ਆਈਆਂ ਨੇ ਵੇਚੀ ਜਾਂਦੇ।
ਹਾਂ ਠੀਕ ਆ ਬਾਈ। ਓਕੇ ਬਾਈ, ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਕੱਦ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੜ, ਸੁਨੱਖੀ ਆ, ਫੇਸ ਬੜਾ ਪਿਆਰਾ ਬਾਈ। ਬਾਕੀ ਤੋਰਾ ਤਰਾ ਚੈੱਕ ਕਰਵਾਉਂਦੇ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਥਣ ਲੇਵਾ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਸੀਗੀ? ਚੰਗੀ ਸੀ?
ਚਵਾਈ ਚੁਈ ਬਾਈ ਬਹੁਤ ਸਾਫ਼ ਆ।
ਠੀਕ ਆ ਬਾਈ। ਤੋਰਾ ਤਾਰਾ ਦੇਖੋ, ਫਰੰਟ ਫਰੰਟ ਬਹੁਤ ਚੰਗਾ, ਕੱਦ ਵੱਡ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲੇ ਪੂਰੇ ਗਏ ਤੇ ਫੇਸ ਵੀ ਕਰਮ ਵਾਲੀ ਦਾ ਚੰਗਾ। ਰੋਕਿਓ ਬਾਈ ਮਾੜੀ, ਥਣ ਦਿਖਾ ਦਈਏ। ਥਣ ਦਾ ਸਾਈਜ਼ ਚੈੱਕ ਕਰੋ, ਅਡਰ ਪਛਾਂ ਤੋਂ ਚੈੱਕ ਕਰੋ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ।
ਬਾਕੀ ਬਾਈ ਸੀਲ ਠੰਡੀ ਐ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠਾ ਰਹਿ।
ਹਾਂ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਜਿਵੇਂ ਮਰਜੀ ਬੈਠਾ ਰਹੇ, ਕਹਿੰਦੀ ਕੁਝ ਨਹੀਂ।
ਹਾਂਜੀ।
ਲੈ ਗੱਬਣ ਨਹੀਂ ਬਾਈ ਨੇ ਧਾਰਾਂ ਮਾਰਤੇ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ, ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਤਾਂ ਵੀ ਕੋਈ ਚੱਕਰ ਨਹੀਂ। ਕੀ ਮੁੱਲ ਆ ਬਾਈ ਜਾਇਜ਼ ਯਾਰ?
ਮੁੱਲ ਬਸ ਬਾਈ ਆਪਾਂ ਲੈਣ ਦੇਣ ਹੀ ਕਰਾਂਗੇ ਬਹੱਤਰ ਹਜ਼ਾਰ ਰੁਪਇਆ।
ਬਹੱਤਰ ਹਜ਼ਾਰ।
ਹਾਂ, ਮਾਨ ਤਾਨ ਹੋ ਜੂਗਾ ਬਾਈ।
ਮਾਨਤਾਨ ਹੋ ਜੂ ਬਾਈ? ਠੀਕ ਆ, ਬਹੱਤਰ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਸੁਨੱਖੀ ਆ।
ਬਾਕੀ ਬਾਈ ਇਹਦੇ ਸੀਮਨ ਵੀ ਬਹੁਤ ਵਧੀਆ ਲੱਗਿਆ ਵਾ।
ਠੀਕ ਆ, ਚੰਗੇ ਸੀਮਨ ਤੋਂ ਬਾਈ ਦੀ ਗੱਬਣ ਕਰਵਾਈ ਵੀ ਆ ਬਾਈ। ਤੇ ਕਿਸੇ ਵੀਰ ਦੇ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।